ਪ੍ਰਭਾਤੀ ਅਸ਼ਟਪਦੀਆਂ ਮਹੱਲਾ ਪਹਿਲਾ ਵਿਭਾਸ। ਇਕ ਓੰਕਾਰ ਸਤਿਗੁਰ ਪ੍ਰਸਾਦਿ। ਦੁਬਿਧਾ ਬਉਰੀ ਮਨ ਬਉਰਾਇਆ।
ਸਤਿਗੁਰੂ ਜੀ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਅਸ਼ਟਪਦੀਆਂ ਉਚਾਰਨ ਕਰਦੇ ਹਨ। ਵਿਭਾਸ ਤੇ ਪ੍ਰਭਾਤੀ ਦੋਵੇਂ ਮੇਲ ਕੇ ਰਾਗਣੀਆਂ ਕਹਿੰਦੇ ਅਸ਼ਟਪਦੀਆਂ ਪਹਿਲੇ ਪਾਤਸ਼ਾਹ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਗਰੀਬ ਨਵਾਜ਼ ਸੱਚੇ ਪਾਤਸ਼ਾਹ, ਮਨ ਤੇ ਬੁੱਧੀ ਜਿਹੜੇ ਹੈ ਇਹ ਕਮਲੇ ਹੋ ਕੇ ਸੰਸਾਰ 'ਚ ਕਿਉਂ ਲੱਗ ਰਹੇ ਹਨ? ਤਾਂ ਗੁਰੂ ਸਾਹਿਬ ਜੀ ਦੱਸਦੇ ਨੇ ਦਾ ਕਾਰਨ ਹੇ ਗੁਰਸਿੱਖੋ ਸੁਣੋ।
ਇਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਦੁਬਿਧਾ ਬਉਰੀ ਮਨ ਬਉਰਾਇਆ।
ਹੇ ਭਾਈ, ਦੁਬਿਧਾ ਨੇ ਦੁਚਿੱਤੇ ਪੁਣੇ ਨੇ ਇਹ ਬੁੱਧੀ ਨੂੰ ਵੀ ਬੌਰੀ ਕਰ ਛੱਡਿਆ ਹੈ ਅਤੇ ਮਨ ਬੌਰਾਇਆ, ਮਨ ਨੂੰ ਵੀ ਕਮਲ ਵਿੱਚ ਲਿਆਂਦਾ ਹੋਇਆ, ਮਨ ਵੀ ਕਮਲਾ ਕਰ ਛੱਡਿਆ। ਦੁਆਇਤ ਨੇ ਦੁਆਇਤ ਨੇ ਬੁੱਧੀ ਕਮਲੀ ਕੀਤੀ ਹੈ, ਦੁਆਇਤ ਨੇ ਮਨ ਨੂੰ ਬੌਰਾਇਆ, ਕਮਲਾ ਕੀਤਾ, ਪਾਗਲ ਕੀਤਾ ਹੈ।
ਝੂਠੈ ਲਾਲਚ ਜਨਮ ਗਵਾਇਆ।
ਇਹ ਮਹਾਰਾਜ ਦੁਬਿਧਾ ਦੁਚਿੱਤਾ ਪੁਣਾ ਕਿਉਂ ਹੋ ਗਿਆ? ਕਹਿੰਦੇ ਝੂਠੇ ਪਦਾਰਥਾਂ ਨੂੰ ਸੱਚੇ ਮੰਨ ਕੇ ਉਹਨਾਂ ਦੇ ਸੰਗ੍ਰਹਿ ਕਰਨ ਦੇ, ਭੋਗਣ ਦੇ ਲਾਲਚ ਵਿੱਚ
ਜਨਮ ਗਵਾਇਆ।
ਆਪਣਾ ਮਨੁੱਖਾ ਜਨਮ ਐਸਾ ਜੋ ਅਮੋਲਕ ਮਿਲਿਆ ਸੀ, ਇਸ ਨੂੰ ਵਿਅਰਥ ਗਵਾ ਲਿਆ।
ਲਪਟ ਰਹੀ ਫੁਨ ਬੰਧ ਨਾ ਪਾਇਆ।
ਸਾਰਿਆਂ ਦੀ ਬਿਰਤੀ ਲੋਭ ਦੇ ਵਿੱਚ ਲਪਟ ਰਹੀ, ਫਸ ਰਹੀ ਹੈ, ਹੁਣ ਪੁਨ੍ਹਾਂ ਬੰਧ ਸੰਤੋਖ ਨਹੀਂ ਪਾਇਆ। ਜੇ ਸੰਤੋਖ ਦਾ ਬੰਨ ਪੈ ਜਾਂਦਾ ਨਾ, ਫੇਰ ਤਾਂ ਨਾ ਲਪਟਦੀ ਲੋਭ ਦੇ ਅੰਦਰ। ਲਪਟ ਰਹੀ ਹੁਣ ਬੰਧਨ ਪਾਇਆ, ਫੇਰ ਇਸੇ ਕਰਕੇ ਜੀਵ ਨੂੰ ਕਰ ਜੰਮਣ ਮਰਨ ਦੇ ਬੰਧਨਾਂ 'ਚ ਪਾਇਆ ਹੈ, ਤਾਂ ਨੂੰ ਔਂਕੜ ਹੋਣਾ, ਬੰਧ ਸੰਤੋਖ ਨਹੀਂ ਪਾਇਆ ਹੈ।
ਹਾਂਜੀ। ਸਤਿਗੁਰ ਰਾਖੇ ਨਾਮ ਦ੍ਰਿੜਾਇਆ।
ਗੁਰੂ ਸਾਹਿਬ ਜੀ ਜਿਨ੍ਹਾਂ ਨੂੰ ਅੰਮ੍ਰਿਤ ਨਾਮ ਦ੍ਰਿੜ ਕਰਾਉਂਦੇ ਹੈ, ਉਹਨਾਂ ਦੇ ਰਾਖੇ ਮਹਾਰਾਜ ਹੋਏ, ਉਹ ਬਚੇ ਹਨ।
ਨਾ ਮਨ ਮਰੈ ਨਾ ਮਾਇਆ ਮਰੈ।
ਨਾ ਤਾਂ ਮਨ ਹੀ ਮਾਇਆ ਵੱਲੋਂ ਮਰਦਾ ਹੈ ਤੇ ਨਾ ਮਾਇਆ ਹੀ ਮਨ ਨੂੰ ਛੱਡਦੀ ਹੈ, ਮਨ ਵੱਲੋਂ ਮਰਦੀ ਹੈ।
ਜਿਨ ਕਿਛ ਕੀਆ ਸੋਈ ਜਾਣੈ।
ਜਿਸ ਨੂੰ ਕੁਛ ਅਭਿਆਸ ਕੀਤਾ ਹੈ, ਇਸ ਗੱਲ ਨੂੰ ਉਹ ਹੀ ਜਾਣ ਸਕਦਾ ਹੈ।
ਸ਼ਬਦ ਵਿਚਾਰ ਭਉ ਸਾਗਰ ਤਰੈ।
ਸ਼ਬਦ ਦੀ ਜਿਹੜਾ ਵਿਚਾਰ ਕਰੇ ਉਹ ਸੰਸਾਰ ਸਮੂਹ ਤਰ ਜਾਂਦਾ। ਨਾ ਤਾਂ ਅਗਿਆਨੀਆਂ ਦਾ ਮਨ ਹੀ ਮਰਦਾ ਮਾਇਆ ਵੱਲੋਂ, ਨਾ ਮਾਇਆ ਹੀ ਮਰਦੀ ਹੈ ਮਨ ਵੱਲੋਂ। ਜਿਸ ਨੇ ਕੁਝ ਅਭਿਆਸ ਕੀਤਾ ਹੈ, ਉਹ ਸ਼ਬਦ ਦੀ ਵਿਚਾਰ ਕਰਕੇ ਸੰਸਾਰ ਸਮੁੰਦਰ ਤਰ ਜਾਂਦਾ ਹੈ। ਜਿਨ ਕਿਛ ਕੀਆ
ਜਿਨ ਕਿਛ ਕੀਆ ਸੋਈ ਜਾਣੈ।
ਜਿਨ੍ਹਾਂ ਨੇ ਕੁਛ ਗੁਰਾਂ ਦੁਆਰਾ ਅਨੁਭਵ ਕੀਤਾ ਬ੍ਰਹਮ ਗਿਆਨ ਨੂੰ, ਉਹੀ ਇਹਨਾਂ ਨੂੰ ਮਿੱਥਿਆ ਕਰਕੇ ਜਾਣਦਾ ਹੈ।
ਸ਼ਬਦ ਵਿਚਾਰ ਭਉ ਸਾਗਰ ਤਰੈ।
ਜੋ ਸ਼ਬਦ ਦੀ ਵਿਚਾਰ ਕਰਦਾ ਹੈ, ਉਹ ਸੰਸਾਰ ਸਮੁੰਦਰ ਤਰ ਜਾਂਦਾ, ਮੁਕਤ ਹੋ ਜਾਂਦਾ ਹੈ।
ਰਹਾਉ। ਮਾਇਆ ਸੰਚ ਰਾਜੇ ਅਹੰਕਾਰੀ।
ਦੇਖੋ ਭਾਈ, ਇਸ ਮਾਇਆ ਨੂੰ ਇਕੱਠੀ ਕਰਕੇ ਰਾਜੇ ਲੋਕ ਬੜੇ ਹੰਕਾਰ ਦੇ ਸਹਿਤ ਹੋ ਜਾਂਦੇ ਹਨ।
ਮਾਇਆ ਸਾਥ ਨਾ ਚੱਲੈ ਪਿਆਰੀ।
ਇਹ ਪਿਆਰੀ ਜਾਨ ਨਾਲੋਂ ਮਾਇਆ ਮੰਨੀ ਹੋਈ ਹੈ, ਇਹ ਨਾਲ ਨਹੀਂ ਪਰਲੋਕ ਵਿੱਚ ਜਾਂਦੀ ਹੈ ਕਿਸੇ ਦੇ।
ਮਾਇਆ ਮਮਤਾ ਹੈ ਬਹੁ ਰੰਗੀ।
ਜਿਹੜੀ ਮਾਇਆ ਦੀ ਮੇਰ ਹੈ, ਇਹ ਵੀ ਬਹੁਤ ਰੰਗਾਂ ਦੀ ਹੈ, ਅਨੇਕਾਂ ਰੰਗਾਂ ਵਿੱਚ ਹੈ। ਬਹੁਤ ਰੰਗੀ ਜੋ ਮਾਇਆ ਹੈ, ਰਾਜਸੀ ਤਾਮਸੀ ਸ਼ਾਂਤ ਕੀ ਰੂਪ, ਬਹੁਤ ਰੰਗੀ ਮੇਰ ਪਈ ਹੋਈ ਇਹਨਾਂ ਦੀ।
ਬਿਨ ਨਾਵੈ ਕੋ ਸਾਥ ਨਾ ਸੰਗੀ।
ਬਹੁਤ ਰੰਗੀ ਜਿਹੜਾ ਮਨ ਹੈ ਤ੍ਰਿਗੁਣੀਆਂ, ਇਹਦੇ ਅੰਦਰ ਮਾਇਆ ਮਾਇਆ
ਬਿਨ ਮਾਇਆ ਮਮਤਾ ਹੈ ਬਹੁ ਰੰਗੀ।
ਬਹੁਤ ਰੰਗੀ ਜੋ ਮਨ ਹੈ, ਇਹਦੇ ਅੰਦਰ ਮਾਇਆ ਦੀ ਮਮਤਾ ਲੱਗੀ ਹੋਈ ਹੈ ਬਹੁਤ ਤਰ੍ਹਾਂ ਦੀ।
ਬਿਨ ਨਾਵੈ ਕੋ ਸਾਥ ਨਾ ਸੰਗੀ।
ਅੰਤ ਦੇ ਵੇਲੇ ਮਹਾਰਾਜ ਦੇ ਨਾਮ ਤੋਂ ਬਿਨਾਂ ਨਾ ਇਸ ਲੋਕ 'ਚ ਸਾਥੀ ਹੈ ਕੋਈ, ਨਾ ਪਰਲੋਕ ਦਾ ਸੰਗੀ ਹੁੰਦਾ ਹੈ।
ਜਿਉ ਮਨ ਦੇਖੈ ਪਰ ਮਨ ਤੈਸਾ।
ਜਿਸ ਪ੍ਰਕਾਰ ਦਾ ਭਾਈ ਤੂੰ ਆਪਦੇ ਮਨ ਵਿੱਚ ਸੰਕਲਪ ਕਰਕੇ ਵੇਖਦਾ ਹੈ, ਪਰਾਏ ਦੇ ਮਨ 'ਚ ਵੀ ਉਹੋ ਜਿਹਾ ਹੀ ਸੰਕਲਪ ਹੋ ਜਾਂਦਾ ਹੈ। ਜੇ ਤੂੰ ਨੇਕੀ ਨਾਲ ਵੇਖਦਾ, ਉਹ ਤੈਨੂੰ ਨੇਕ ਵੇਖਣ ਲੱਗ ਜਾਂਦੇ ਹੈ। ਜੇ ਤੂੰ ਬੁਰਿਆਈ ਨਾਲ ਵੇਖਦਾ, ਉਹ ਵੀ ਤੇਰੇ ਨਾਲ ਵੈਰ ਕਰਨ ਲੱਗ ਜਾਂਦੇ ਹਨ। ਇਉਂ ਜਿਉਂ ਮਨ ਦੇਖੈ, ਜਿਵੇਂ ਆਪਦੇ ਮਨ ਨੂੰ ਤੇਰਾ ਕੋਈ ਆਦਰ ਕਰਨ ਤੂੰ ਬੜਾ ਖੁਸ਼ੀ ਦੇ ਨਾਲ ਵੇਖਦਾ, ਅਤੇ ਇਸੇ ਪ੍ਰਕਾਰ ਪਰਾਏ ਦੀ ਨਿਰਾਦਰੀ ਕਰਕੇ ਖੁਸ਼ ਰਹਿੰਦਾ। ਇਹ ਪਰਾਏ ਮਨ ਨੂੰ ਵੀ ਵੇਖ ਲੈ, ਜਿਵੇਂ ਤੈਨੂੰ ਕੋਈ ਆਦਰ ਕਰੇ ਤਾਂ ਤੂੰ ਖੁਸ਼ ਹੁੰਦਾ, ਇਉਂ ਦੂਜਿਆਂ ਦਾ ਵੀ ਆਦਰ ਕਰਨ ਕਰਕੇ ਪ੍ਰਸੰਨਤਾ ਹੈ। ਅਤੇ ਜੇ ਤੂੰ ਕਿਸੇ ਦੀ ਨਿਰਾਦਰੀ ਕਰੇਗਾ, ਪਰਾਏ ਦੇ ਮਨ 'ਚ ਵੀ ਉਸੇ ਪ੍ਰਕਾਰ ਦਾ ਸੁਭਾਅ ਬਣ ਜਾਏਗਾ।
ਜੈਸੀ ਮਨਸਾ ਤੈਸੀ ਦਸ਼ਾ।
ਜਿਹੀ ਜੀ ਕਿਸੇ ਦੀ ਮਨਸਾ ਵਾਸ਼ਨਾ ਹੈ, ਜਿਹੀ ਕਿਸੇ ਦੀ ਮਨਸਾ ਬੁੱਧੀ ਹੈ, ਉਹੀ ਜਿਹੀ ਉਹਦੀ ਦਸ਼ਾ ਹਾਲਤ ਹੋ ਜਾਂਦੀ ਹੈ।
ਜੈਸਾ ਕਰਮ ਤੈਸੀ ਲਿਵ ਲਾਵੈ।
ਜਿਹਾ ਜਿਹਾ ਜੀਵ ਕਰਮ ਕਰਦਾ ਹੈ, ਕਰਮ ਬੁੱਧਾ ਬੁੱਧੀ ਕਰਮਾਂ ਅਨੁਸਾਰ ਬਦਲਦੀ ਰਹਿੰਦੀ ਹੈ। ਜਿਹਾ ਜਿਹਾ ਜੀਵ ਕਰਮ ਕਰਦਾ, ਉਹੀ ਜੀ ਅੰਦਰ ਬੁੱਧ ਦੇ ਲਿਵ ਲੱਗ ਜਾਂਦੀ, ਉਸ ਪਾਸੇ ਦੀ ਅਕਲ।
ਤੈਸੀ ਲਿਵ ਲਾਵੈ।
ਜਿਹੜਾ ਚ ਵਾਲੇ ਕਰਮ ਕਰਦਾ ਦਗੇਬਾਜ਼ੀ ਦੇ, ਉਹ ਦਗੇਬਾਜ਼ੀ 'ਚ ਬੁੱਧ ਲੱਗ ਜਾਂਦੀ ਹੈ। ਜਿਹੜਾ ਚੰਗਿਆਈ ਵਾਲੇ ਕੰਮ ਕਰਦਾ, ਚੰਗਿਆਈ ਪਾਸੇ ਲੱਗ ਜਾਂਦੀ, ਉਹੀ ਉਹਦੀ ਲਿਵ ਬਿਰਤੀ ਲੱਗ ਜਾਂਦੀ ਹੈ।
ਸਤਿਗੁਰ ਪੂਛ ਸਹਿਜ ਘਰ ਪਾਵੈ,
ਇਸ ਕਰਕੇ ਭਾਈ ਸਤਿਗੁਰਾਂ ਨੂੰ ਪੁੱਛਣਾ ਚਾਹੀਏ। ਸਤਿਗੁਰੂ ਜੀ ਨੂੰ ਪੁੱਛ ਕਰਕੇ ਸਹਿ ਸਰੂਪ ਰੂਪੀ ਘਰ
ਘਰ ਪਾਵੈ।
ਪਾ ਲੈਂਦਾ ਹੈ, ਪਾ ਸਕਦਾ ਹੈ।
ਰਾਗ ਨਾਦ ਮਨ ਦੂਜੈ ਭਾਈ,
ਜੇ ਰਾਗ ਗਾ ਲਿਆ ਤੀ ਤਾਂ ਕੀ ਬਣ ਗਿਆ, ਜੇ ਨਾਦ ਬਾਜੇ ਵਜਾ ਲਏ ਤਾਂ ਕੀ ਬਣ ਗਿਆ, ਜੇ ਮਨ ਅਜੇ ਦੁਐਤ ਭਾਅ 'ਚ ਲੱਗਾ ਹੋਇਆ, ਸੁਖ ਦੀ ਪ੍ਰਾਪਤੀ ਨਹੀਂ ਹੋ ਸਕਦੀ।
ਅੰਤਰ ਕਪਟ ਮਹਾ ਦੁਖ ਪਾਏ।
ਅੰਦਰ ਕਪਟ ਰਾਗ ਗਾ ਲਿਆ, ਬਾਜੇ ਵਜਾ ਲਏ, ਬੜਾ ਦੁੱਖ ਜੰਮਣ ਮਰਨ ਦਾ ਹੀ ਪਾਵੇਗਾ, ਮੁਕਤ ਨਹੀਂ ਹੋ ਸਕੇਗਾ। ਇਸੇ ਪ੍ਰਕਾਰ
ਰਾਗ ਨਾਦ ਮਨ ਦੂਜੈ ਭਾਈ,
ਜਿਹਦਾ ਮਨ ਸਾਧ ਸੰਗਤ ਜੀ ਕਹਿੰਦੇ ਅੰਦਰ ਮੇਰੇ ਅੰਦਰ ਰਾਗ ਸੁਣਦਾ ਯੋਗਾ ਅਭਿਆਸ ਕਰਕੇ ਮੇਰੇ ਅੰਦਰ ਅਨਹਦ ਬਾਜੇ ਵੱਜਦੇ ਹੈ ਤੇ ਮਨ 'ਚ ਦੁਆਇਤ ਭਾਵ ਹੈ,
ਅੰਤਰ ਕਪਟ ਮਹਾ ਦੁਖ ਪਾਏ।
ਅੰਦਰ ਛਲ ਲੋਕਾਂ ਨੂੰ ਠੱਗਣਾ ਚਾਹੁੰਦਾ ਹੈ, ਇਉਂ ਇਸ ਕਰਕੇ ਮਹਾ ਦੁੱਖ ਜੰਮਣ ਮਰਨ ਦਾ ਉਹ ਪਾਵੇਗਾ, ਮੁਕਤ ਨਹੀਂ ਹੋ ਸਕੇਗਾ।
ਸਤਿਗੁਰ ਭੇਟੈ ਸੋਝੀ ਪਾਏ।
ਇਸੇ ਪ੍ਰਕਾਰ ਫੇਰ ਪੜੋ ਤੜਾ।
ਰਾਗ ਨਾਦ ਮਨ ਦੂਜੈ ਭਾਈ,
ਜਿੰਨਾ ਚਿਰ ਭਾਈ ਨਾਦ ਜੋ ਦੁਨੀਆ ਦੇ ਅੰਦਰ ਹੰਕਾਰ ਦਾ ਨਾਦ ਸ਼ਬਦ ਸੁਣਨ ਵਿੱਚ ਰਾਗ ਪ੍ਰੇਮ ਹਉਮੈ ਵਾਲੇ ਬਚਨ ਕਰਦਾ ਤੇ ਸੁਣਦਾ ਹੈ, ਇਸ ਪ੍ਰਕਾਰ ਰਾਗ ਨਾਦ
ਮਨ ਦੂਜੈ ਭਾਈ।
ਉਹ ਮਨ ਦੁਆਇਤ ਭਾਅ 'ਚ ਹੀ ਲੱਗਾ ਰਹਿੰਦਾ ਹੈ।
ਅੰਤਰ ਕਪਟ ਮਹਾ ਦੁਖ ਪਾਏ।
ਅੰਦਰ ਹੰਕਾਰ ਕਰਕੇ ਛਲ ਕਰਦਾ ਹੈ, ਬੜਾ ਭਾਰੀ ਦੁੱਖ ਪਾਉਂਦਾ ਜੰਮਣ ਮਰਨ ਦਾ।
ਸਤਿਗੁਰ ਭੇਟੈ ਸੋਝੀ ਪਾਏ।
ਜੇ ਸਤਿਗੁਰੂ ਸਾਹਿਬ ਨਾਲ ਮਿਲ ਪਵੇ ਤਾਂ ਇਹਨੂੰ ਸੋਝੀ ਸਮਝ ਪਾ ਸਕਦੀ ਹੈ, ਸਰੂਪ ਦੀ ਸੋਝੀ ਪਾ ਸਕਦਾ ਹੈ।
ਸੱਚੈ ਨਾਮ ਰਹੈ ਲਿਵ ਲਾਏ।
ਸੱਚੇ ਪਰਮੇਸ਼ਰ ਦੇ ਨਾਮ 'ਚ ਬਿਰਤੀ ਨੂੰ ਜੋੜ ਕੇ ਰੱਖੇ ਤਾਂ ਵਾਹਿਗੁਰੂ ਦੇ ਸਰੂਪ ਦੀ ਸੋਝੀ ਇਹ ਸਮਝ ਪਾ ਲੈਂਦਾ ਹੈ।
ਸੱਚੈ ਸ਼ਬਦ ਸੱਚ ਕਮਾਵੈ,
ਸੱਚੇ ਗੁਰਾਂ ਦੇ ਸ਼ਬਦ ਕਰਕੇ ਸੱਚ ਨਾਮ ਦੀ ਕਮਾਈ ਕਰਨਾ ਕਰੇ।
ਸੱਚੀ ਬਾਣੀ ਹਰ ਗੁਣ ਗਾਵੈ।
ਸੱਚੀ ਗੁਰਾਂ ਦੀ ਬਾਣੀ, ਬਾਣੀ 'ਚ ਵੀ ਸੱਚੀ ਭਗਤੀ ਕਰੇ, ਹਰੀ ਦੇ ਗੁਣਾਂ ਨੂੰ Kirtan 'ਚ ਪਾ ਕੇ ਗਾਵੇ ਸੱਚੀ ਬਾਣੀ ਨੂੰ।
ਨਿਜ ਘਰ ਵਾਸ ਅਮਰ ਪਦ ਪਾਵੈ,
ਜਿਹੜਾ ਸੱਚੀ ਬਾਣੀ ਨੂੰ ਦੇ ਵਿੱਚ ਮਿਲ ਕੇ ਮਹਾਰਾਜ ਦੇ ਗੁਣਾਂ ਨੂੰ ਗਾਵੇਗਾ,
ਨਿਜ ਘਰ ਵਾਸ ਅਮਰ ਪਦ ਪਾਵੈ।
ਉਹਦਾ ਸਰੂਪ ਰੂਪੀ ਘਰ 'ਚ ਵਾਸਾ ਹੋ ਜਾਏਗਾ। ਪਰਮੇਸ਼ਰ ਉਹਦੇ ਹਿਰਦੇ ਨੂੰ ਆਪਣਾ ਘਰ ਜਾਣ ਕੇ ਵਸੇਗਾ, ਅਮਰ ਮਰਨ ਤੋਂ ਰਹਿਤ ਪਦਵੀ ਨੂੰ ਪੁਰਖ ਪਾ ਲਏਗਾ।
ਤੁਰੀਆ ਪਦ ਰੂਪੀ ਘਰ 'ਚ ਵਾਸਾ ਹੋਵੇਗਾ ਅਤੇ ਉਹਦੀ ਸੰਗਤ ਕਰਨ ਵਾਲਾ ਵੀ ਅਮਰ ਪਦਵੀ ਨੂੰ ਪਾ ਦੇਗਾ, ਮਰਨ ਤੋਂ ਰਹਿਤ ਪਦਵੀ ਨੂੰ।
ਤਾਂ ਦਰ ਸਾਚੈ ਸੋਭਾ ਪਾਵੈ।
ਤਾਂ ਭਾਈ ਸੱਚੇ ਦੀ ਦਰਗਾਹ ਸੱਚਖੰਡ ਵਿੱਚ ਸੱਚੇ ਦੇ ਦਰ ਗਿਆਨ 'ਚ ਸਥਿਤ ਹੋ ਕੇ ਸੋਭਾ ਪਾਵੇਗਾ, ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਹੋ ਕੇ।
ਗੁਰ ਸੇਵਾ ਬਿਨ ਭਗਤ ਨਾ ਹੋਈ।
ਸਤਿਗੁਰੂ ਸਾਹਿਬ ਦੀ ਟਹਿਲ ਕਰੀ ਤੋਂ ਬਗੈਰ ਭਗਤੀ ਨਹੀਂ ਪ੍ਰਾਪਤ ਹੁੰਦੀ ਹੈ।
ਅਨੇਕ ਯਤਨ ਕਰੈ ਜੇ ਕੋਈ।
ਜੇ ਕੋਈ ਅਨੇਕਾਂ ਯਤਨ ਕਰ ਲਵੇ, ਆਂਖਨ ਭੀਤਰ ਤੇਲ ਕੋ ਡਾਰ ਸੋ ਲੋਗਨ ਨੀਰ ਬਹਾਏ ਦਿਖਾਵੈ, ਇਉਂ ਨਹੀਂ ਪ੍ਰਾਪਤੀ ਹੋ ਸਕਦੀ ਭਗਤੀ ਦੀ।
ਹਉਮੈ ਮੇਰਾ ਸਬਦੇ ਖੋਈ।
ਜਿਹੜੀ ਦੇਹ ਦੀ ਹਉਮੈ ਹੈ ਤੇ ਮੇਰ ਪਦਾਰਥਾਂ ਦੀ ਹੈ, ਇਹ ਸ਼ਬਦ ਦੀ ਕਮਾਈ ਕਰਕੇ ਅੰਦਰੋਂ ਖੋਈ ਗਵਾਉਣਾ ਕਰੇ।
ਨਿਰਮਲ ਨਾਮ ਵਸੈ ਮਨ ਸੋਈ।
ਫਿਰ ਮਨ ਦੇ ਜਦੋਂ ਨਾਮ ਮਨ 'ਚ ਵਸ ਜਾਂਦਾ, ਸੋਈ ਪੁਰਖ ਨਿਰਮਲ ਹੋ ਜਾਂਦਾ, ਪਾਪਾਂ ਦੀ ਮੈਲ ਤੋਂ ਰਹਿਤ ਹੋ ਜਾਂਦਾ ਹੈ।
ਇਸ ਜਗ ਮਹਿ
ਉਜਲ ਪਰਮੇਸ਼ਰ ਦਾ ਨਾਮ ਹੈ, ਜਿਨ੍ਹਾਂ ਦੇ ਮਨ 'ਚ ਵਸਦਾ ਸੋਈ ਨਾਮੀ ਦਾ ਰੂਪ ਹੀ ਹੋ ਜਾਂਦੇ ਹਨ।
ਇਸ ਜਗ ਮਹਿ ਸ਼ਬਦ ਕਰਨੀ ਹੈ ਸਾਰ।
ਇਸ ਜਗਤ ਵਿੱਚ ਜਿਹੜਾ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਉਣਾ ਹੈ, ਇਹੋ ਹੀ ਕਮਾਈ ਸ੍ਰੇਸ਼ਟ ਹੈ ਭਗਤੀ।
ਬਿਨ ਸ਼ਬਦੈ ਹੂਰ ਮੋਹ ਗੁਬਾਰ।
ਬਿਨਾਂ ਸ਼ਬਦ ਤੋਂ ਹੋਰ ਰਿੱਧੀਆਂ ਸਿੱਧੀਆਂ ਜੇ ਫੁਰ ਆਈਆਂ ਤੇ ਮੋਹ ਪੈਦਾ ਹੋਊਗਾ, ਫਿਰ ਗਵਾਰ ਅੰਧੇਰਾ ਪੈ ਜਾਏਗਾ ਵਰਨ ਦਾ।
ਸਬਦੀ ਨਾਮ ਰਖੈ ਉਰ ਧਾਰ।
ਭਾਈ ਗੁਰੂ ਸਾਹਿਬ ਦੇ ਸ਼ਬਦ ਉਪਦੇਸ਼ ਦੁਆਰਾ ਮਹਾਰਾਜ ਦੇ ਨਾਮ ਨੂੰ ਦਿਲ 'ਚ ਵਸਾ ਕੇ ਰੱਖੇ।
ਸਬਦੀ ਗਤ ਮਤ ਮੋਖ ਦੁਆਰ।
ਸ਼ਬਦ ਦੀ ਕਮਾਈ ਕਰਕੇ ਹੀ ਗਤ ਪ੍ਰਾਪਤੀ ਦੀ ਮੱਤ ਪ੍ਰਾਪਤ ਹੁੰਦੀ ਹੈ। ਮੋਖ ਸੰਸਾਰ ਰੂਪੀ ਦਰਵਾਜ਼ੇ ਤੋਂ ਹੁੰਦਾ ਹੈ, ਮੁਕਤੀ ਦਾ ਦਰਵਾਜ਼ਾ ਗਿਆਨ ਪ੍ਰਾਪਤ ਹੁੰਦਾ ਹੈ।
ਅਵਰ ਨਾਹੀ ਕਰ ਦੇਖਣ ਹਾਰੂ।
ਹੋਰ ਨਾ ਕੋਈ ਪੈਦਾ ਕਰਨ ਵਾਲਾ ਹੈ, ਨਾ ਕੋਈ ਪਾਲਣਾ ਕਰਨ ਵਾਲਾ ਹੈ ਤੇ ਨਾ ਜੀਆਂ ਦੇ ਕਰਤੱਬਾਂ ਨੂੰ ਵੇਖਣ ਵਾਲਾ ਹੈ, ਇੱਕ ਆਪ ਹੀ ਹੈ ਪਰਮੇਸ਼ਰ।
ਸਾਚਾ ਆਪ ਅਨੂਪ ਅਪਾਰੂ।
ਉਹ ਸੱਚਾ ਹੈ, ਆਪਣਾ ਆਪ ਰੂਪ ਹੈ, ਉਪਮਾ ਤੋਂ ਰਹਿਤ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਪਰੇ ਹੈ।
ਰਾਮ ਨਾਮ ਊਤਮ ਗਤ ਹੋਈ।
ਹੇ ਭਾਈ, ਰਾਮ ਦਾ ਨਾਮ ਜਪਣੇ ਕਰਕੇ ਉੱਤਮ ਗਤੀ ਕੇਵਲ ਮੋਖ ਪਰਮੇਸ਼ਰ ਦੇ ਵਿੱਚ ਅਭੇਦਤਾ ਦੀ ਪ੍ਰਾਪਤ ਹੋਵੇਗੀ।
ਨਾਨਕ ਖੋਜ ਲਹੈ ਜਨ ਕੋਈ।
ਕੋਈ ਕੋਈ ਜਨ ਹੈ ਜੋ ਮਹਾਰਾਜ ਦੇ ਨਾਮ ਨੂੰ ਖੋਜ ਕੇ ਸਤਸੰਗਤ ਵਿੱਚੋਂ ਗੁਰਾਂ ਦੁਆਰਾ ਪ੍ਰਾਪਤ ਕਰ ਲੈਂਦਾ ਹੈ।
ਪ੍ਰਭਾਤੀ ਮਹੱਲਾ ਪਹਿਲਾ। ਮਾਇਆ ਮੋਹਿ ਸਗਲ ਜਗ ਛਾਇਆ।
ਇਹ ਭਾਈ ਮਾਇਆ ਦਾ ਮੋਹ ਜਿਹੜਾ ਸਾਰੇ ਜਗਤ 'ਚ ਛਾਇਆ, ਫੈਲਿਆ ਹੋਇਆ, ਪੂਰਿਆ ਹੋਇਆ, ਭਰਿਆ ਹੋਇਆ, ਸਾਰੇ ਜਗਤ ਨੂੰ ਛਾ ਲਿਆ, ਢੱਕ ਲਿਆ ਹੈ, ਜਿਵੇਂ ਬੱਦਲ ਆਕਾਸ਼ ਨੂੰ ਢੱਕ ਲੈਂਦੇ ਹਨ।
ਕਾਮਣ ਦੇਖ ਕਾਮ ਲੋਭਾਇਆ।
ਅਤੇ ਕਾਮੀ ਆਦਮੀ ਕਾਮਣੀਆਂ ਨੂੰ ਵੇਖ ਵੇਖ ਕੇ ਚਿੱਤ ਵਿਸ਼ਿਆਂ ਵਾਸਤੇ ਲੁਭਾਇਮਾਨ ਹੋ ਰਿਹਾ ਹੈ।
ਸੁਤ ਕੰਚਨ ਸਿਉ ਹੇਤ ਵਧਾਇਆ।
ਇਹ ਮੇਰੇ ਪੁੱਤਰ ਹੈ, ਮੇਰੇ ਕੋਲ ਸੋਨਾ ਹੈ, ਇਹਨਾਂ ਚੀਜ਼ਾਂ 'ਚ ਹੇਤ ਮੋਹ ਬਣਾ ਲਿਆ ਹੈ।
ਸੁਤ ਕੰਚਨ ਸਿਉ ਹੇਤ ਵਧਾਇਆ।
ਪੁੱਤਰਾਂ ਤੇ ਸੋਨੇ ਆਦਿਕਾਂ ਦੇ ਦੇ ਵਿੱਚ ਹੇਤ ਪ੍ਰੇਮ ਨੂੰ ਵਧਾਉਣਾ ਕੀਤਾ ਹੈ, ਮੋਹ ਨੂੰ।
ਸਭ ਕਿਛ ਆਪਣਾ ਇਕ ਰਾਮ ਪਰਾਇਆ।
ਹੋਰ ਤਾਂ ਇਹ ਜੀਵਨ ਸਭ ਕੋਈ ਆਪਣਾ ਬਣਾ ਲਿਆ, ਇੱਕ ਵਾਹਿਗੁਰੂ ਨੂੰ ਬੇਗਾਨਾ ਬਣਾਈ ਬੈਠਾ ਹੈ, ਕਦੇ ਉਸ ਨੂੰ ਚੇਤੇ ਨਹੀਂ ਕਰਦਾ ਹੈ।
ਐਸਾ ਜਾਪ ਜਪੋ ਜਪ ਮਾਲੀ।
ਹੇ ਭਾਈ, ਇਹੀ ਜੀ ਜਪਣ ਵਾਲੀ ਜਪਮਾਲਾ ਲੈ ਕੇ ਮਹਾਰਾਜ ਦੇ ਨਾਮ ਦਾ ਜਾਪ ਕਰੋ।
ਦੁਖ ਸੁਖ ਪਰਹਰ ਭਗਤ ਨਿਰਾਲੀ।
ਦੁੱਖਾਂ ਸੁੱਖਾਂ ਨੂੰ ਦੂਰ ਕਰ ਦੇਣ ਵਾਲੀ, ਵਿਸ਼ਿਆਂ ਸੁੱਖਾਂ ਨੂੰ ਤੇ ਜੰਮਣ ਮਰਨ ਦੇ ਦੁੱਖਾਂ ਨੂੰ ਦੂਰ ਕਰਨ ਵਾਲੀ ਪਰਮੇਸ਼ਰ ਦੀ ਭਗਤੀ ਨਿਰਾਲੀ, ਅਸੰਗ ਕਰਨ ਵਾਲੀ ਹੈ, ਸਭ ਤੋਂ ਨਿਆਰੀ ਹੈ ਇਹ।
ਰਹਾਉ। ਗੁਣ ਨਿਧਾਨ ਤੇਰਾ ਅੰਤ ਨਾ ਪਾਇਆ।
ਹੇ ਗੁਣਾਂ ਦੇ ਖਜ਼ਾਨੇ ਪਰਮੇਸ਼ਰ, ਤੇਰਾ ਅੰਤ ਨਹੀਂ ਕਿਸੇ ਨੇ ਵੀ ਪਾਉਣਾ ਕੀਤਾ, ਤੂੰ ਬੇਅੰਤ ਹੈ।
ਸਾਚ ਸ਼ਬਦ ਤੁਝ ਮਾਹਿ ਸਮਾਇਆ।
ਜਿਹੜਾ ਸੱਚੇ ਗੁਰਾਂ ਦੇ ਸ਼ਬਦ ਨੂੰ ਕਮਾਉਂਦਾ ਹੈ, ਉਹ ਮਹਾਰਾਜ ਤੇਰੇ ਵਿੱਚ ਮਿਲ ਜਾਂਦਾ, ਸਮਾ ਜਾਂਦਾ ਹੈ।
ਆਵਾ ਗੌਣ ਤੁਧ ਆਪ ਰਚਾਇਆ।
ਇਹ ਜਿਹੜਾ ਆਵਾਗੌਣ ਆਉਣ ਜਾਣ ਵਾਲਾ ਸੰਸਾਰ ਹੈ ਮਹਾਰਾਜ ਜੀ, ਇਹ ਆਪ ਹੀ ਤਾਂ ਰਚਾਉਣਾ ਕੀਤਾ ਹੈ।
ਸੇਈ ਭਗਤ ਜਿਨ ਸੱਚ ਚਿਤ ਲਾਇਆ।
ਸੱਚੇ ਪਾਤਸ਼ਾਹ ਜਿਨ੍ਹਾਂ ਤੇਰੇ ਵਿੱਚ ਚਿੱਤ ਲਾਇਆ, ਉਹੀ ਭਗਤ ਹਨ ਤਿੰਨਾਂ ਲੋਕਾਂ ਵਿੱਚ।
ਗਿਆਨ ਧਿਆਨ ਨਰਹਰ ਨਿਹ ਨਿਰਬਾਣੀ।
ਹੇ ਮਹਾਰਾਜ, ਜਿਹੜਾ ਗਿਆਨ ਹੈ ਨਿਰਗੁਣ ਦਾ, ਧਿਆਨ ਹੈ ਸਰਗੁਣ ਦਾ, ਹੇ ਨਰਾਂ ਨੂੰ ਹਰੇ ਕਰਨ ਵਾਲੇ ਨਿਰਵਾਣੀ, ਬੰਧਨਾਂ ਤੋਂ ਰਹਿਤ ਪਰਮੇਸ਼ਰ।
ਬਿਨ ਸਤਿਗੁਰ ਭੇਟੇ ਕੋਈ ਨਾ ਜਾਣੀ।
ਨਾ ਨਿਰਗੁਣ ਦਾ ਗਿਆਨ, ਨਾ ਸਰਗੁਣ ਦਾ ਧਿਆਨ, ਨਾ ਨਰਾਂ ਨੂੰ ਨਿਯੰਤਾ ਹਰੇ ਕਰਨ ਵਾਲਾ, ਨਰਸਿੰਘ ਆਦਿਕ ਸਰਗੁਣ ਰੂਪ ਧਾਰਨ ਵਾਲਾ, ਬੰਧਨਾਂ ਤੋਂ ਰਹਿਤ, ਆਦਤਾਂ ਤੋਂ ਰਹਿਤ, ਬਿਨਾਂ ਸਤਿਗੁਰਾਂ ਦੇ ਮਿਲੇ ਤੋਂ ਕੋਈ ਵੀ ਤੇਰੇ ਸਰੂਪ ਨੂੰ ਮਹਾਰਾਜ ਜਾਣ ਨਹੀਂ ਸਕਦਾ ਹੈ।
ਕੋਈ ਨਾ ਜਾਣੀ। ਸਗਲ ਸਰੋਵਰ ਜੋਤ ਸਮਾਣੀ।
ਇਹ ਸਾਰੇ ਸਰੀਰ ਜਿਹੜੇ ਵਿਅਸ਼ਟੀ ਉਪਾਧੀ ਨਾਲ ਇੱਕ ਸਰੋਵਰ ਦੀ ਨਿਆਈ ਹੈ, ਇਹਦੇ ਵਿੱਚ ਚੰਦਰਮਾ ਦੀ ਨਿਆਈ ਮਹਾਰਾਜ ਤੇਰੀ ਜੋਤ ਸਮਾਈ ਹੋਈ ਹੈ। ਸਾਰਾ ਸੰਸਾਰ ਹੀ ਸਮਸ਼ਟੀ ਉਪਾਧੀ ਨੂੰ ਜਾਣ ਕੇ ਇੱਕ ਸਰੋਵਰ ਹੈ, ਇਹਦੇ 'ਚ ਤੇਰੀ ਚੇਤਨ ਸੱਤਾ ਰੂਪੀ ਜੋਤ ਮਹਾਰਾਜ ਜੀ ਸਮਾਈ ਹੋਈ ਹੈ।
ਆਨੰਦ ਰੂਪ ਵਿਟਹੁ ਕੁਰਬਾਨੀ।
ਹੇ ਆਨੰਦ ਸਰੂਪ ਮਹਾਰਾਜ, ਆਪਦੇ ਵਿੱਟੋਂ ਉੱਪਰੋਂ ਕੁਰਬਾਨ ਬਲਿਹਾਰ ਜਾਂਦੇ ਹਾਂ।
ਭਾਉ ਭਗਤ ਗੁਰਮਤੀ ਪਾਏ।
ਪ੍ਰੇਮਾ ਭਗਤੀ ਨੂੰ ਜਿਹੜੇ ਗੁਰਮਤਿ ਨੂੰ ਧਾਰਨ ਕਰਕੇ ਪਾਉਂਦੇ ਹਨ,
ਹਉਮੈ ਵਿਚਹੁ ਸ਼ਬਦ ਜਲਾਏ।
ਉਹ ਸ਼ਬਦ ਦੀ ਕਮਾਈ ਕਰਕੇ ਵਿੱਚੋਂ ਹਉਮੈ ਨੂੰ ਜਾਲ ਦਿੰਦੇ ਹਨ।
ਧਾਵਤ ਰਾਖੈ ਠਾਕੁਰ ਹਾਏ।
ਇਹ ਧੌਂਦੇ ਮਨ ਨੂੰ ਵੀ ਵਾਸ਼ਨਾ ਵੱਲੋਂ ਰੱਖਦੇ ਐ, ਇੰਦਰੀਆਂ ਨੂੰ ਵੀ ਵਿਸ਼ਿਆਂ ਵੱਲੋਂ ਠਾਕ ਕੇ ਰੋਕ ਕੇ ਰੱਖਦੇ ਐ।
ਸੱਚਾ ਨਾਮ ਮਨ ਵਸਾਏ।
ਸੱਚੇ ਆਪਦੇ ਅੰਮ੍ਰਿਤ ਨਾਮ ਦਾ ਮੰਨਣ ਕਰਦੇ ਐ, ਸਰਵਣ ਕਰਕੇ ਫੇਰ ਤੇ ਵਸਾਏ ਮਨ ਚ ਨਿਧਿਆਸਨ ਕਰਦੇ, ਕਮਾਈ ਕਰਦੇ ਹਨ।
ਬਿਸਮ ਬਨੂ ਬਿਸਮ ਬਿਨੋਦ ਰਹੇ ਪਰਮਾਦੀ।
ਬਿਸਮ ਬਨੋਦ ਜਿਹੜੇ ਜੀਵ ਹਨ, ਇਹ ਵਿਸ਼ਿਆਂ ਦੇ ਬਿਸ਼ਮ ਨਾਮ ਵਿਸ਼ਿਆਂ ਦੇ ਬਨੋਦ ਕੌਤਕਾਂ 'ਚ
ਰਹੇ ਪਰਮਾਦੀ।
ਬਾਹਲੇ ਪ੍ਰਮਾਦੀ ਹੰਕਾਰੀ ਹੋ ਰਹੇ ਹੈ, ਗਾਫਲ ਹੋ ਰਹੇ ਹੈ। ਵਿਸ਼ਿਆਂ ਦੇ ਵਿੱਚ ਹੈਰਾਨ ਕੌਤਕ ਦੇਖ ਦੇਖ ਕੇ ਸਿਨੇਮੇ ਦੇਖ ਲਏ, ਕਦੇ ਕੋਈ ਤਮਾਸ਼ਾ ਵੇਖ ਲਿਆ, ਅਤਿਅੰਤ ਵਿਸ਼ਿਆਂ ਨੂੰ ਪੈਦਾ ਕਰਨ ਵਾਲੀਆਂ ਤਸਵੀਰਾਂ, ਵਿਸ਼ਿਆਂ ਨੂੰ ਪੈਦਾ ਕਰਨ ਵਾਲੀ ਚੇਸ਼ਟਾ ਕਰਦੇ ਹੈ। ਇਉਂ ਪ੍ਰਮਾਦੀ ਗਾਫਲ ਹੋ ਰਹੇ ਹੈ, ਪ੍ਰਮਾਦੀ ਹੰਕਾਰੀ ਹੋ ਰਹੇ ਹਨ।
ਗੁਰਮਤਿ ਮਾਨਿਆ ਏਕ ਲਿਵ ਲਾਗੀ।
ਇਸੇ ਪ੍ਰਕਾਰ ਫੇਰ ਪੜੋ।
ਬਿਸਮ ਬਿਨੋਦ ਰਹੇ ਪਰਮਾਦੀ।
ਹੇ ਬਿਸਮ ਅਚਰਜ ਕੌਤਕਾਂ ਵਾਲੇ ਪਰਮੇਸ਼ਰ, ਰਹੇ ਪਰਮਾਦੀ, ਇਹ ਜੀਵ ਸਾਰੇ ਪਰਮਾਤਮਾ ਤੋਂ ਭੁੱਲ ਰਹੇ ਹਨ, ਇਹ ਤੈਨੂੰ ਭੁਲਾਈ ਫਿਰਦੇ ਹਨ ਜਿੰਨੇ ਹਨ।
ਗੁਰਮਤਿ ਮਾਨਿਆ ਏਕ ਲਿਵ ਲਾਗੀ।
ਜਿਨ੍ਹਾਂ ਨੇ ਸੱਚੇ ਪਾਤਸ਼ਾਹ ਗੁਰਮਤਿ ਨੂੰ ਮੰਨਿਆ, ਇੱਕ ਰਸ ਲਿਵ ਲੱਗੀ ਹੈ, ਉਹ ਬਿਸਮ ਬਨੋਦ,
ਬਿਸਮ ਬਿਨੋਦ ਰਹੇ ਪਰਮਾਦੀ।
ਉਹ ਅਚਰਜ ਰੂਪ ਤੇਰੇ ਕੌਤਕ ਨੂੰ ਜਾਣ ਕੇ ਰਹੇ ਪਰਮਾਦੀ, ਪਰਮਾਤਮਾਈ ਤੋਂ ਰਹਿਤ ਹੋ ਗਏ, ਉਹ ਨਹੀਂ ਹੰਕਾਰ ਕਰਦੇ, ਮੁਕਤ ਹੋ ਗਏ ਹਨ।
ਗੁਰਮਤਿ ਮਾਨਿਆ ਏਕ ਲਿਵ ਲਾਗੀ।
ਜਿਨ੍ਹਾਂ ਨੂੰ ਗੁਰਮਤਿ ਦੁਆਰਾ ਤੇਰਾ ਮੰਨਣ ਕੀਤਾ ਹੈ, ਇੱਕ ਰਸ ਉਹਨਾਂ ਦੀ ਤੇਰੇ ਸਰੂਪ ਵਿੱਚ ਲਿਵ ਲੱਗ ਗਈ ਹੈ।
ਦੇਖ ਨਿਵਾਰਿਆ ਜਲ ਮਹਿ ਆਗੀ।
ਵੇਖ ਕਰਕੇ ਉਹਨਾਂ ਨੇ ਜਲ ਵਿੱਚ ਵੀ, ਅਗਨੀ ਵਿੱਚ ਵੀ, ਪੰਜਾਂ ਤੱਤਾਂ ਦੇ ਵਿੱਚ ਆਪ ਹੀ ਪਰਮੇਸ਼ਰ ਹੈ। ਉਸ ਪਰਮੇਸ਼ਰ ਨੂੰ ਵੇਖ ਕਰਕੇ ਆਪ ਦੀ ਹੰਗਤਾ ਨੂੰ ਉਹਨਾਂ ਨਿਵਰਤ ਕਰ ਲਿਆ ਹੈ। ਧੰਨ ਹੈ ਮਹਾਰਾਜ ਸਾਹਿਬ, ਤੂੰ ਸਾਰਿਆਂ ਥਾਂ 'ਚ ਵਿਆਪਕ ਹੈ। ਪੰਜਾਂ ਤੱਤਾਂ ਦਾ ਘਰ ਬਣਾ ਕੇ ਧਰਤੀ ਆਕਾਸ਼ ਘਰ ਮਨ ਪੌਣ ਪਾਣੀ ਧਰਤੀ ਆਕਾਸ਼ ਘਰ ਮੰਦਰ ਹਰ ਬਣੀ, ਵਿੱਚ ਵਰਤੈ ਨਾਨਕ ਆਪ ਝੂਠ ਕੋ ਕਿਆ ਗਨੀ। ਇਉਂ ਜਾਣ ਕਰਕੇ
ਗੁਰਮਤਿ ਮਾਨਿਆ ਏਕ ਦੇਖ ਨਿਵਾਰਿਆ ਜਲ ਮਹਿ ਆਗੀ।
ਫਿਰ ਫਿਰ ਕਹਿੰਦੇ ਜਲ ਆਦਿਕ ਤੱਤਾਂ ਦੇ ਵਿੱਚ ਦੇਖ ਕਰਕੇ ਉਸ ਪਰਮੇਸ਼ਰ ਨੂੰ ਆਗੀ ਤ੍ਰਿਸ਼ਨਾ ਦੀ ਅੱਗ ਨੂੰ ਮੇਟ ਲਿਆ ਕਿ ਪਰਮੇਸ਼ਰ ਸਾਰਿਆਂ ਥਾਵਾਂ ਦੇ ਵਿੱਚ ਹੈ। ਇਸ ਪ੍ਰਕਾਰ ਤੇ ਦੇਖ ਨਿਵਾਰਿਆ ਜਲ ਮੈਂ ਆਗੀ, ਜਲ ਜੋ ਹੈ ਪ੍ਰੇਮ ਵਾਲਾ ਅੰਤঃਕਰਨ, ਉਹਦੇ ਚੇਤਨ ਪ੍ਰਤੀਬਿੰਬਤ ਰੂਪ ਹੋ ਕੇ ਬਿਰਾਜਮਾਨ ਹੈ। ਇਉਂ ਦੇਖ ਕਰਕੇ ਨਿਵਾਰਤਾ ਆਗੀ ਨਾ ਅਗਿਆਨਤਾਈ ਨੂੰ, ਅਗਿਆਨਤਾਈ ਮੇਟ ਦਿੱਤੀ ਹੈ। ਫੇਰ ਪੜੋ।
ਦੇਖ ਨਿਵਾਰਿਆ ਜਲ ਮਹਿ ਆਗੀ।
ਆ ਜਲ ਤੇ ਆਗੀ ਅਗਨੀ ਆਦਿਕਾਂ ਦਾ ਸੰਸਾਰ ਰਚ ਕੇ ਇਹ 'ਚ ਦੇਖਣ ਵਾਲਾ ਆਪ ਹੀ ਹੈ। ਇਉਂ ਜਾਣ ਕੇ ਉਹਨਾਂ ਦੇਹ ਅਭਿਆਸ ਨੂੰ ਮੇਟ ਦਿੱਤਾ ਹੈ ਕਿ ਉਹੋ ਹੀ ਪਰਮੇਸ਼ਰ ਹੈ। ਦੇਖ ਨਿਵਾਰਿਆ ਜਲ ਮੈਂ ਆਗੀ, ਜਲ ਪਦਾਰਥਾਂ ਵਿੱਚੋਂ ਅਤੇ ਆਗੀ ਤ੍ਰਿਸ਼ਨਾ ਰਸਾਂ ਕਸਾਂ ਦੀ ਵਿੱਚੋਂ, ਆਗ ਤਮੋ ਗੁਣ 'ਚ ਆਦਿਕਾਂ ਨੂੰ ਵੇਖ ਕੇ ਉਸ ਦ੍ਰਿਸ਼ਟੀ ਰੂਪ ਨੂੰ ਇਹ ਤਿੰਨਾਂ ਗੁਣਾਂ ਨੂੰ ਤਿਆਗ ਦਿੱਤਾ ਉਹਨਾਂ ਨੇ। ਨਾ ਉਹਨਾਂ ਚਿੱਤ ਜਲ ਮੈਂ ਆਗੀ ਨਾ ਪਦਾਰਥਾਂ ਵਿੱਚ ਲੱਗਦਾ ਹੈ, ਨਾ ਤ੍ਰਿਸ਼ਨਾ ਦੀ ਅੱਗ ਵਿੱਚ ਲੱਗਦਾ ਹੈ। ਉਹਨਾਂ ਨਿਵਰਤ ਕਰ ਲਿਆ ਹੈ ਵੇਖ ਕੇ ਵਾਹਿਗੁਰੂ ਨੂੰ।
ਸੋ ਬੂਝੈ ਹੋਵੈ ਵੱਡ ਭਾਗੀ।
ਜਿਹੜਾ ਗੁਰੂ ਸਾਹਿਬ ਦੇ ਉਪਦੇਸ਼ ਨੂੰ ਬੁੱਝਦਾ ਸੋ ਪੁਰਖ ਵੱਡਿਆਂ ਭਾਗਾਂ ਵਾਲਾ ਹੋ ਜਾਂਦਾ ਹੈ।
ਸਤਿਗੁਰ ਸੇਵੇ ਭਰਮ ਚੁਕਾਏ।
ਜਿਹੜਾ ਸਤਿਗੁਰੂ ਸਾਹਿਬ ਦੀ ਸੇਵਾ ਕਰਦਾ ਮਹਾਰਾਜ ਉਹਦਾ ਭਰਮ ਜੰਮਣ ਮਰਨ ਦਾ ਚੱਕ ਦਿੰਦੇ ਹਨ।
ਅਨ ਦਿਨ ਜਾਗੈ ਸੱਚ ਲਿਵ ਲਾਏ।
ਰਾਤ ਨੂੰ ਉਹਨਾਂ ਦਾ ਮਨ ਜਾਗ ਪੈਂਦਾ ਗਿਆਨ ਅਵਸਥਾ 'ਚ, ਜੋ ਸੱਚੇ ਦੇ ਨਾਮ ਵਿੱਚ ਲਿਵ ਬਿਰਤੀ ਨੂੰ ਲਾਉਂਦੇ ਹਨ।
ਏਕੋ ਜਾਣੈ ਅਵਰ ਨਾ ਕੋਇ।
ਇੱਕੋ ਹੀ ਵਾਹਿਗੁਰੂ ਨੂੰ ਅਦਵੈਤ ਰੂਪ ਨੂੰ ਜਾਣਦੇ ਹੈ, ਅਵਰ ਨਾ ਉਹ ਤੋਂ ਬਿਨਾਂ ਅਵਰ ਸਥਾਨ 'ਚ ਕੋਈ ਵੀ ਨਹੀਂ ਹੈ ਕਿਸੇ ਥਾਂ 'ਚ।
ਅਵਰ ਨਾ ਕੋਇ। ਸੁਖ ਦਾਤਾ ਸੇਵੇ ਨਿਰਮਲ ਹੋਏ।
ਇਉਂ ਸੁਖਾਂ ਦੇ ਦਾਤੇ ਪਰਮੇਸ਼ਰ ਦਾ ਜਿਹੜੇ ਸੇਵਨ ਭਜਨ ਕਰਦੇ ਹੈ, ਉਹਨਾਂ ਦੇ ਮਨ ਸਾਧ ਸੰਗਤ ਨਿਰਮਲ ਸੁੱਧ ਹੋ ਜਾਂਦੇ ਹਨ।
ਸੇਵਾ ਸੁਰਤ ਸ਼ਬਦ ਵਿਚਾਰ।
ਸੇਵਾ ਦੇ ਵਿੱਚ ਸੁਰਤ ਪ੍ਰੀਤ ਕਰੇ ਤੇ ਸ਼ਬਦ ਦੀ ਵਿਚਾਰ ਕਰੇ ਹਿਰਦੇ ਅੰਦਰ। ਸੇਵਾ ਸੁਰਤ ਸੇਵਣੇ ਯੋਗ ਪਰਮੇਸ਼ਰ ਦੀ ਗਿਆਤ ਤਾਂ ਪ੍ਰਾਪਤ ਹੁੰਦੀ ਹੈ ਜੇ ਸ਼ਬਦ ਦੀ ਵਿਚਾਰ ਕਰੇ।
ਸ਼ਬਦ ਵਿਚਾਰ।
ਸੇਵਾ ਨੀਵੇਂ ਹੋਣ ਦਾ ਨਾਮ ਹੈ, ਮਨ ਨੂੰ ਨਿਮਰਤਾ ਆਪ ਗਵਾਏ ਸੇਵਾ ਕਰੇ, ਆਪਾ ਭਾਵ ਗਵਾਉਣ ਵਾਸਤੇ ਸੇਵਾ
ਸੇਵਾ ਸੁਰਤ ਸ਼ਬਦ ਵਿਚਾਰ।
ਅਤੇ ਸ਼ਬਦ ਗੁਰਾਂ ਦੇ ਉਪਦੇਸ਼ ਦੀ ਵਿਚਾਰ ਕਰਨੀ ਹੈ ਜਿਹੜੀ, ਤੇ ਸੇਵਾ ਇਹੋ ਸੇਵਾ ਸੁਰਤ ਉਸ ਵਿੱਚ ਜੋੜਨੀ ਜਿਹੜੀ ਵਿਚਾਰ ਵਿੱਚ, ਇਹੋ ਹੀ ਸੇਵਾ। ਇਸ ਕਰ ਕਰ ਸ੍ਰੇਸ਼ਟ ਪ੍ਰੀਤੀ ਪ੍ਰਾਪਤ ਹੁੰਦੀ ਹੈ।
ਜਪ ਤਪ ਸੰਜਮ,
ਸੇਵਾ ਕਰੇ ਸਰੀਰ ਨਾਲ, ਸੁਰਤ ਜੋੜੇ ਮਹਾਰਾਜ ਦੇ ਨਾਮ ਨਾਲ ਤੇ ਰਸਨਾ ਕਰਕੇ ਸ਼ਬਦ ਦੀ ਵਿਚਾਰ ਕਰੇ।
ਜਪ ਤਪ ਸੰਜਮ ਹਉਮੈ ਮਾਰ।
ਇਹੋ ਹੀ ਜਪ ਕਰੇ, ਇਹੋ ਹੀ ਤਪ ਕਰੇ, ਜਿਹੜੀ ਹਉਮੈ ਅੰਦਰੋਂ ਮਾਰਨੀ ਹੈ ਉਹਦਾ ਜਪ ਕੀਤਾ ਵੀ ਸਫਲਾ, ਤਪ ਕੀਤਾ ਵੀ ਸਫਲਾ ਹੈ, ਜਿਨ੍ਹਾਂ ਨੇ ਹਉਮੈ ਨੂੰ ਅੰਦਰੋਂ ਨਿਵਰਤ ਕਰ ਦਿੱਤਾ ਹੈ।
ਜੀਵਨ ਮੁਕਤ ਜਾਂ ਸ਼ਬਦ ਸੁਣਾਏ।
ਉਹ ਜਿਉਂਦਾ ਹੀ ਮੁਕਤ ਹੋ ਜਾਂਦਾ, ਜਿਨ੍ਹਾਂ ਨੂੰ ਗੁਰੂ ਸਾਹਿਬ ਅੰਮ੍ਰਿਤ ਨਾਮ ਸ਼ਬਦ ਸੁਣਾ ਦਿੰਦੇ ਹੈ। ਇਹ ਜੀਵਨ ਮੁਕਤੀ ਦਾ ਆਨੰਦ ਹੈ।
ਸੱਚੀ ਰਹਿਤ ਸੱਚਾ ਸੁਖ ਪਾਏ।
ਉਹਦੀ ਸੱਚੀ ਰਹਿਣੀ ਹੈ ਗੁਰਮੁਖ ਨਾਮਦਾਨ ਇਸ਼ਨਾਨ ਦੀ, ਸੱਚਾ ਸੁਖ ਆਤਮ ਆਨੰਦ ਨੂੰ ਉਹ ਪਾ ਲੈਂਦਾ ਹੈ।
ਸੁਖ ਦਾਤਾ ਦੁਖ ਮੀਟਣ ਹਾਰਾ।
ਸਰਵ ਸੁਖਾਂ ਦਾ ਦਾਤਾ ਪਰਮੇਸ਼ਰ ਹੈ, ਜੰਮਣ ਮਰਨ ਦੇ ਦੁੱਖਾਂ ਨੂੰ ਮੇਟਣ ਵਾਲਾ ਹੈ ਉਹ।
ਅਵਰ ਨਾ ਸੂਝਸ ਬੀਜੀ ਕਾਰਾ।
ਸਾਨੂੰ ਉਸ ਤੋਂ ਬਗੈਰ, ਉਸ ਦੀ ਭਗਤੀ ਤੋਂ ਬਿਨਾਂ ਬੀਜੀ ਦੂਸਰੀ ਕਾਰ ਨਹੀਂ ਹੋਰ ਸੁਝਦੀ। ਭਗਤੀ ਪਰਮੇਸ਼ਰ ਦੀ ਸਭ ਤੋਂ ਸਿਰੋਮਣੀ ਹੈ, ਹੋਰ ਕਿਸੇ ਦੀ ਕਾਰ ਨਹੀਂ ਦਿਸਦੀ, ਸਭ ਆਪ ਹੀ ਕਰਤਾ ਪੁਰਖ।
ਤਨ ਮਨ ਧਨ, ਤਨ ਮਨ ਧਨ ਹਰ ਆਗੈ ਰਾਖਿਆ।
ਆਪਣੇ ਤਨ ਦਾ ਮਾਨ ਮੇਟ ਕਰਕੇ ਤੇ ਮਨ ਦੀ ਮੱਤ ਛੱਡ ਕੇ ਹਰੀ ਦੀ ਆਗਿਆ ਜਿਨ੍ਹਾਂ ਨੇ ਅੱਗੇ ਰੱਖਿਆ ਸਨਮੁਖ।
ਨਾਨਕ ਕਹੈ ਮਹਾ ਰਸ ਚਾਖਿਆ।
ਸਤਿਗੁਰ ਨਾਨਕ ਦੇਵ ਜੀ ਕਹਿੰਦੇ ਉਹਨਾਂ ਨੇ ਮਹਾਰਸ ਬ੍ਰਹਮਾਨੰਦ ਨੂੰ ਚਖਣਾ ਕੀਤਾ ਹੈ, ਵੱਡੇ ਰਸ ਨੂੰ।